ਦੇਖੋ, ਜਿਹੜਾ ਅੱਜ KMM ਮੋਰਚੇ ਵੱਲੋਂ, ਦੋਨਾਂ ਫੋਰਮਾਂ ਵੱਲੋਂ ਰੇਲ ਰੋਕਣ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਸੀਗਾ, ਦੋਨੇ ਦੇਸ਼ਾਂ ਦੇ ਹਾਲਾਤ ਜੋ ਸਵੇਰ ਤੋਂ ਖਰਾਬ ਹੋ ਗਏ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜੋ ਪ੍ਰੋਗਰਾਮ ਸੀਗਾ ਰੱਖਿਆ ਗਿਆ ਰੇਲ ਰੋਕਣ ਦਾ, ਇਸ ਨੂੰ ਬੰਦ ਕਰ ਦਿੱਤਾ ਗਿਆ ਹੈ ਜਿੰਨਾ ਚਿਰ ਇਸ ਦੇਸ਼ ਦੇ ਹਾਲਾਤ ਠੀਕ ਨਹੀਂ ਹੁੰਦੇ, ਕਿਉਂਕਿ ਪੰਜਾਬ ਔਰ ਭਾਰਤ ਦਾ ਜੋ ਕਿਸਾਨ ਹੈ ਉਹ ਪਹਿਲੇ ਆਪਣੇ ਦੇਸ਼ ਦੇ ਨਾਲ ਖੜ੍ਹਾ ਹੈ ਔਰ 75 ਕਰੋੜ ਜੋ ਇਸ ਦੇਸ਼ ਦਾ ਕਿਸਾਨ ਹੈ ਉਹ ਹਾਲਾਤਾਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਦੇ ਨਾਲ ਹੈ। ਔਰ ਜੋ ਆਤੰਕਵਾਦੀਆਂ ਵੱਲੋਂ ਜੋ 28 ਸਾਡੇ ਬੇਗੁਨਾਹ ਜੋ ਲੋਕ ਮਾਰੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਵੀ ਭੇਟ ਕਰਦੇ ਹਾਂ ਔਰ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਔਰ ਭਾਰਤ ਦਾ ਜੋ ਕਿਸਾਨ ਹੈ ਉਹ ਇਸ ਹਾਲਾਤ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਹੈ। ਔਰ ਦੂਸਰਾ ਜੋ ਸਾਡਾ 6 ਤਰੀਕ ਦਾ ਪ੍ਰੋਗਰਾਮ ਸੀਗਾ, ਸ਼ੰਭੂ ਜੋ ਥਾਣੇ ਦਾ ਘਿਰਾਓ ਕਰਨਾ ਸੀਗਾ, ਔਰ ਜੋ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਜੋ ਕੁੰਭਕਰਨ ਦੀ ਨੀਂਦ ਸੁੱਤੀ ਹੈ, ਗੂੰਗੀ ਬੋਲੀ, ਜੋ ਕਿਸਾਨਾਂ ਦਾ ਬਣਦਾ ਹੱਕ ਸੀਗਾ ਜੋ ਨਹੀਂ ਦੇ ਰਹੀ, ਔਰ ਉਲਟਾ ਸਾਡੇ ਜੋ ਕਿਸਾਨ ਸੀਗੇ ਜਿਨ੍ਹਾਂ ਨੂੰ ਸਾਡੇ ਚਾਹੇ ਉਹ ਜ਼ਿਲ੍ਹੇ ਦੇ ਕਿਸਾਨ, ਜ਼ਿਲ੍ਹੇ ਦੇ ਆਗੂ ਸੀਗੇ, ਚਾਹੇ ਪੰਜਾਬ ਦੇ ਸੀਗੇ, ਅਲੱਗ-ਅਲੱਗ ਥਾਵਾਂ 'ਤੇ ਜੋ ਥਾਣਿਆਂ 'ਚ ਗ੍ਰਿਫਤਾਰ ਕਰਕੇ ਲੈ ਗਏ, ਕਈਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਉਸ ਦੇ ਵਿੱਚ ਕੁਝ ਤਾਂ ਜੋ ਰਾਜਪੁਰ ਦੇ ਨਾਲ ਨਜ਼ਦੀਕ ਲੱਗਦੀਆਂ ਚੌਂਕੀਆਂ ਜਾਂ ਥਾਣੇ ਸੀਗੇ ਉਹਨਾਂ ਵਿੱਚੋਂ ਰਾਜ ਛੱਡ ਦਿੱਤੇ ਗਏ, ਪਰ ਸਾਡੇ 17 ਤੋਂ 20 ਕਿਸਾਨ ਆਗੂ ਜੋ ਸੀਗੇ, ਜੋ ਜਥੇਬੰਦੀਆਂ, ਜਿਸ ਦੇ ਵਿੱਚ ਮੇਰੇ ਜਥੇਬੰਦੀ ਦੇ ਵਿੱਚੋਂ 10 ਤੋਂ 12 ਜੋ ਸਾਡੀ ਜਥੇਬੰਦੀ ਦੇ ਆਗੂ ਸੀਗੇ, ਉਹ ਵੀ ਅੱਜ ਇੱਥੇ ਰਾਜਪੁਰਾ ਇੱਥੇ ਕਚਹਿਰੀਆਂ ਦੇ ਵਿੱਚ ਲੈ ਕੇ ਆਏ ਹਾਂ। ਔਰ ਦੇਖੋ ਅੱਗੇ ਕੀ ਕਰਦੇ ਨੇ। ਅਗਰ ਇਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਜੋ KMM ਮੋਰਚਾ ਜੋ ਸਾਨੂੰ ਅਗਲਾ ਐਲਾਨ ਦੇਗਾ ਅਸੀਂ ਉਸ 'ਤੇ ਪਹਿਰਾ ਦਾਂਗੇ। ਲੇਕਿਨ ਜਿੰਨਾ ਚਿਰ ਇਹ ਦੋ ਦੇਸ਼ਾਂ ਦੇ ਹਾਲਾਤ ਠੀਕ ਨਹੀਂ ਹੁੰਦੇ, ਓਨਾ ਚਿਰ ਅਸੀਂ ਕੋਈ ਇੱਦਾਂ ਜਾਂ ਧਰਨਾ ਜਾਂ ਕੁਝ ਇੱਦਾਂ ਜਾਂ ਨਹੀਂ ਕਰਾਂਗੇ ਜਿਹਦੇ ਨਾਲ ਮਤਲਬ ਲੋਕਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਏ। ਦੇਖੋ, ਜਿਹੜਾ ਅੱਜ KMM ਮੋਰਚੇ ਵੱਲੋਂ, ਦੋਨਾਂ ਫੋਰਮਾਂ ਵੱਲੋਂ ਰੇਲ ਰੋਕਣ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਸੀਗਾ, ਦੋਨੇ ਦੇਸ਼ਾਂ ਦੇ ਹਾਲਾਤ ਜੋ ਸਵੇਰ ਤੋਂ ਖਰਾਬ ਹੋ ਗਏ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜੋ ਪ੍ਰੋਗਰਾਮ ਸੀਗਾ ਰੱਖਿਆ ਗਿਆ ਰੇਲ ਰੋਕਣ ਦਾ, ਇਸ ਨੂੰ ਬੰਦ ਕਰ ਦਿੱਤਾ ਗਿਆ ਹੈ ਜਿੰਨਾ ਚਿਰ ਇਸ ਦੇਸ਼ ਦੇ ਹਾਲਾਤ ਠੀਕ ਨਹੀਂ ਹੁੰਦੇ, ਕਿਉਂਕਿ ਪੰਜਾਬ ਔਰ ਭਾਰਤ ਦਾ ਜੋ ਕਿਸਾਨ ਹੈ ਉਹ ਪਹਿਲੇ ਆਪਣੇ ਦੇਸ਼ ਦੇ ਨਾਲ ਖੜ੍ਹਾ ਹੈ ਔਰ 75 ਕਰੋੜ ਜੋ ਇਸ ਦੇਸ਼ ਦਾ ਕਿਸਾਨ ਹੈ ਉਹ ਹਾਲਾਤਾਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਦੇ ਨਾਲ ਹੈ। ਔਰ ਜੋ ਆਤੰਕਵਾਦੀਆਂ ਵੱਲੋਂ ਜੋ 28 ਸਾਡੇ ਬੇਗੁਨਾਹ ਜੋ ਲੋਕ ਮਾਰੇ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਵੀ ਭੇਟ ਕਰਦੇ ਹਾਂ ਔਰ ਜਿਨ੍ਹਾਂ ਲੋਕਾਂ ਨੇ ਇਹ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਔਰ ਭਾਰਤ ਦਾ ਜੋ ਕਿਸਾਨ ਹੈ ਉਹ ਇਸ ਹਾਲਾਤ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਹੈ। ਔਰ ਦੂਸਰਾ ਜੋ ਸਾਡਾ 6 ਤਰੀਕ ਦਾ ਪ੍ਰੋਗਰਾਮ ਸੀਗਾ, ਸ਼ੰਭੂ ਜੋ ਥਾਣੇ ਦਾ ਘਿਰਾਓ ਕਰਨਾ ਸੀਗਾ, ਔਰ ਜੋ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਜੋ ਕੁੰਭਕਰਨ ਦੀ ਨੀਂਦ ਸੁੱਤੀ ਹੈ, ਗੂੰਗੀ ਬੋਲੀ, ਜੋ ਕਿਸਾਨਾਂ ਦਾ ਬਣਦਾ ਹੱਕ ਸੀਗਾ ਜੋ ਨਹੀਂ ਦੇ ਰਹੀ, ਔਰ ਉਲਟਾ ਸਾਡੇ ਜੋ ਕਿਸਾਨ ਸੀਗੇ, ਜਿਨ੍ਹਾਂ ਨੂੰ ਸਾਡੇ ਚਾਹੇ ਉਹ ਜ਼ਿਲ੍ਹੇ ਦੇ ਕਿਸਾਨ, ਜ਼ਿਲ੍ਹੇ ਦੇ ਆਗੂ ਸੀਗੇ, ਚਾਹੇ ਪੰਜਾਬ ਦੇ ਸੀਗੇ, ਅਲੱਗ-ਅਲੱਗ ਥਾਵਾਂ 'ਤੇ ਜੋ ਥਾਣਿਆਂ 'ਚ ਗ੍ਰਿਫਤਾਰ ਕਰਕੇ ਲੈ ਗਏ, ਕਈਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਉਸ ਦੇ ਵਿੱਚ ਕੁਝ ਤਾਂ ਜੋ ਰਾਜਪੁਰ ਦੇ ਨਾਲ ਨਜ਼ਦੀਕ ਲੱਗਦੀਆਂ ਚੌਂਕੀਆਂ ਜਾਂ ਥਾਣੇ ਸੀਗੇ, ਉਹਨਾਂ ਵਿੱਚੋਂ ਰਾਤ ਛੱਡ ਦਿੱਤੇ ਗਏ, ਪਰ ਸਾਡੇ 17 ਤੋਂ 20 ਕਿਸਾਨ ਆਗੂ ਜੋ ਸੀਗੇ, ਜੋ ਜਥੇਬੰਦੀਆਂ, ਜਿਸ ਦੇ ਵਿੱਚ ਮੇਰੇ ਜਥੇਬੰਦੀ ਦੇ ਵਿੱਚੋਂ 10 ਤੋਂ 12 ਜੋ ਸਾਡੀ ਜਥੇਬੰਦੀ ਦੇ ਆਗੂ ਸੀਗੇ, ਉਹ ਵੀ ਅੱਜ ਇੱਥੇ ਰਾਜਪੁਰਾ ਇੱਥੇ ਕਚਹਿਰੀਆਂ ਦੇ ਵਿੱਚ ਲੈ ਕੇ ਆਏ ਆ। ਔਰ ਦੇਖੋ ਅੱਗੇ ਕੀ ਕਰਦੇ ਨੇ। ਅਗਰ ਇਹਨਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਜੋ KMM ਮੋਰਚਾ ਜੋ ਸਾਨੂੰ ਅਗਲਾ ਐਲਾਨ ਦੇਗਾ, ਅਸੀਂ ਉਸ 'ਤੇ ਪਹਿਰਾ ਦਾਂਗੇ। ਲੇਕਿਨ ਜਿੰਨਾ ਚਿਰ ਇਹ ਦੋ ਦੇਸ਼ਾਂ ਦੇ ਹਾਲਾਤ ਠੀਕ ਨਹੀਂ ਹੁੰਦੇ, ਓਨਾ ਚਿਰ ਅਸੀਂ ਕੋਈ ਇੱਦਾਂ ਜਾਂ ਧਰਨਾ ਜਾਂ ਕੁਝ ਇੱਦਾਂ ਜਾਂ ਨਹੀਂ ਕਰਾਂਗੇ ਜਿਹਦੇ ਨਾਲ ਮਤਲਬ ਲੋਕਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਏ।